ਲਈ ਉਹਨੂੰ ਮੇਨਟੇਨ ਕਰਨਾ ਪਊਗਾ। ਉਸੇ ਠੇਕੇਦਾਰ ਨੂੰ 5 ਸਾਲ ਲਈ ਉਹਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਚੱਕਣੀ ਪਊ। ਪੁਰਾਣੀਆਂ ਸਰਕਾਰਾਂ, ਜਦੋਂ ਆਪਾਂ ਅਕਾਲੀ ਕਾਂਗਰਸ ਦੇ ਟਾਈਮ 'ਚ ਦੇਖਿਆ ਹੋਣਾ, ਜਦੋਂ ਪਹਿਲਾਂ ਮਤਲਬ ਕਿ ਠੇਕੇਦਾਰ ਸੜਕਾਂ ਬਣਾਉਂਦੇ ਸੀ, ਇਹ ਪਿੱਛੋਂ ਬਣਾਉਂਦੇ ਚਲੇ ਆਉਂਦੇ ਸੀ ਤੇ ਜਿਵੇਂ ਜਿਵੇਂ ਅੱਗੇ ਆਈ ਜਾਣਾ ਤਾਂ ਜਦੋਂ ਤੱਕ ਉਹ ਸੜਕ ਕੰਪਲੀਟ ਹੋਣੀ, ਪਿੱਛੋਂ ਟੁੱਟਦੀ ਚਲੇ ਜਾਂਦੀ ਸੀ। ਕਾਰਨ ਕੀ ਸੀ? ਕੋਈ ਚੈੱਕ ਐਂਡ ਬੈਲੈਂਸਿਸ ਤਾਂ ਹੈ ਹੀ ਨਹੀਂ ਸੀ, ਕੋਈ ਪੁੱਛਣ ਵਾਲਾ ਹੀ ਨਹੀਂ ਸੀ। ਭ੍ਰਿਸ਼ਟਾਚਾਰ ਆਪਣੇ ਸਿਖਰਤਾ ਤੇ ਸੀਗਾ। ਜਿੱਥੇ ਲੁੱਕ ਪੈਣੀ ਚਾਹੀਦੀ ਹੈ, ਉੱਥੇ ਲੁੱਕ ਥੋੜ੍ਹੋ ਪੈਂਦੀ ਸੀ, ਉੱਥੇ ਕਾਲਾ ਤੇਲ ਮਿਲਾ ਕੇ ਸੜਕਾਂ ਵਿਛਾਈ ਜਾਂਦੇ ਸੀਗੇ। ਸਿਰਫ ਤੇ ਸਿਰਫ ਜਦੋਂ ਵੋਟਾਂ ਆ ਜਾਂਦੀਆਂ ਸੀ, ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਖਾਮਖਾ 2-2 ਇੰਚ ਦੀਆਂ ਲੇਅਰਾਂ ਪਾ ਕੇ ਸਾਰ ਦਿੰਦੇ ਸੀ ਤੇ ਜਦੋਂ ਵੋਟਾਂ ਲੰਘ ਜਾਣੀਆਂ ਤੇ ਨਾਲ ਦੀ ਨਾਲ ਉਹ ਟੁੱਟਣੀਆਂ ਸ਼ੁਰੂ ਹੋ ਜਾਣੀਆਂ। ਸੋ ਇਹ ਇਹਨਾਂ ਦੀ ਇੱਕ ਸਟ੍ਰੈਟਜੀ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਅਸੀਂ ਸਹੀ ਮਾਇਨੇ ਦੇ ਵਿੱਚ ਦਿਲੋਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਪੰਜਾਬ ਦੇ ਅੰਦਰ ਜਿਹੜਾ ਸੜਕਾਂ ਦਾ ਨੈਟਵਰਕ ਹੈ, ਸਾਡੀਆਂ ਸੜਕਾਂ ਦਾ ਨੈਟਵਰਕ ਇੰਨਾ ਆਲਾ ਕਿਸਮ ਦਾ, ਇੰਨਾ ਸ਼ਾਨਦਾਰ ਕਿਸਮ ਦਾ ਹੋਣਾ ਚਾਹੀਦਾ, ਇੰਨਾ ਵਧੀਆ ਹੋਣਾ ਚਾਹੀਦਾ ਕਿ ਜਿਹੜੀ ਸੜਕ ਇੱਕ ਵਾਰ ਬਣ ਗਈ, ਐਟ ਲੀਸਟ ਨਹੀਂ ਤਾਂ ਐਟ ਲੀਸਟ 5 ਸਾਲ ਦੇ ਲਈ ਉਹਦਾ ਜਾਣੀ ਕਿ ਕੋਈ ਖੈਰ ਖਵਾਹ ਹੋਵੇ। ਜਿਹੜਾ ਠੇਕੇਦਾਰ ਹੁਣ ਇਹ ਸੜਕ ਬਣਾਊਗਾ, ਉਹ 5 ਸਾਲ ਲਈ ਇਹਦੀ ਮੇਨਟੇਨੈਂਸ ਵੀ ਹੁਣ ਨਾਲ ਚੱਕੂਗਾ। ਪੁਰਾਣੇ ਟਾਈਮਾਂ 'ਚ 1 ਸਾਲ ਦੀ ਮੇਨਟੇਨੈਂਸ ਹੁੰਦੀ ਸੀ, ਹੁਣ 5 ਸਾਲ ਦੀ ਕਰ ਦਿੱਤੀ ਗਈ। ਇਹਦੇ ਵਿੱਚ ਇੱਕ ਗੱਲ ਹੋਰ ਵੀ ਮੈਂ ਦੱਸਣੀ ਚਾਹੁੰਦਾ। ਅੱਗੇ ਕੀ ਹੁੰਦਾ ਸੀ, ਜਦੋਂ ਸੜਕ ਬਣਦੀ ਸੀ ਪੁਰਾਣੀਆਂ ਸਰਕਾਰਾਂ ਦੇ ਟਾਈਮ 'ਚ, ਮਿਡ ਟਰਮ ਦੇ ਵਿੱਚ ਪੈਸਾ ਵਸੂਲਣ ਲਈ, ਰਿਸ਼ਵਤ ਖਾਣ ਲਈ ਮਿਡ ਟਰਮ ਦੇ ਵਿੱਚ ਫਿਰ ਇੱਕ ਨਾਲ ਇੱਕ ਸਬ ਟੈਂਡਰ ਲਾਏ ਜਾਂਦੇ ਸੀ, ਰਿਪੇਅਰ ਦੇ ਟੈਂਡਰ ਹੁੰਦੇ ਸੀਗੇ ਵੀ ਜੀ ਇਹ ਸੜਕ ਟੁੱਟ ਗਈ, ਹੁਣ ਇਹਦੀ ਰਿਪੇਅਰ ਦੇ ਟੈਂਡਰ ਲਾਏ ਜਾਣਗੇ। ਤਾਂ ਇਸ ਦੇ ਵਿੱਚ ਇਹ ਪੰਜਾਬ ਦਾ ਜਿਹੜਾ, ਪੰਜਾਬੀਆਂ ਦਾ ਜਿਹੜਾ ਖੂਨ ਪਸੀਨੇ ਦੇ ਨਾਲ ਦਿੱਤਾ ਹੋਇਆ ਟੈਕਸ ਦਾ ਪੈਸਾ ਹੈ, ਜਿਹੜਾ ਕਿ ਸਹੀ ਅਰਥਾਂ ਦੇ ਵਿੱਚ ਲੱਗਣਾ ਚਾਹੀਦਾ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਕਿ ਇੱਕ ਇੱਕ ਪੈਸਾ ਜੋ ਪੰਜਾਬ ਦੇ ਲੋਕਾਂ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਚੋਂ ਟੈਕਸ ਦੇ ਰੂਪ 'ਚ ਦਿੱਤਾ, ਇੱਕ ਇੱਕ ਪੈਸਾ ਜਿਹੜਾ ਉਹ ਪਾਰਦਰਸ਼ਤਾ ਦੇ ਤਰੀਕੇ ਨਾਲ ਤੇ ਇਮਾਨਦਾਰੀ ਨਾਲ ਲਾਇਆ ਜਾਊਗਾ। ਇਹਦੇ 'ਚ ਮੈਨੂੰ ਇੱਕ ਗੱਲ ਹੋਰ ਵੀ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਵੀ ਸੜਕ ਬਣੂਗੀ, ਇਸ ਸੜਕ ਦੀ ਨਿਗਰਾਨੀ ਦੇ ਲਈ ਅਸੀਂ ਇੱਕ ਇਹਦੇ 'ਚ ਟੈਕਨੋਲੋਜੀ ਦਾ ਵੀ ਯੂਜ਼ ਕੀਤਾ, ਜਿਹਦੇ ਵਿੱਚ ਜੀਓ ਟੈਗਿੰਗ ਹੋਊਗੀ ਤੇ ਨਾਲ ਫੋਟੋ ਵੀ ਜਾਣੀ ਕਿ ਖਿੱਚ ਕੇ ਠੇਕੇਦਾਰ ਨੂੰ ਹਰ ਸਮੇਂ-ਸਮੇਂ ਸਿਰ, ਮੰਨ ਲਓ ਜਿਵੇਂ ਅੱਜ ਫੋਟੋ ਖਿੱਚੀ ਤੇ ਜਦੋਂ ਉਹਨੇ ਅੱਗੇ ਉਹਦਾ ਕੋਈ ਕੰਮ ਡਿਵੈਲਪਮੈਂਟ ਕੀਤੀ, ਫੇਰ ਫੋਟੋ ਖਿੱਚੀ, ਤਾਂ ਉਹ ਫੋਟੋਆਂ ਜਿਹੜੀਆਂ ਖਿੱਚ ਕੇ ਨਾਲ ਟੈਗਿੰਗ ਕਰੂਗਾ, ਜੀਓ ਟੈਗ ਹੋਊਗੀ, ਤਾਂ ਜੋ ਸਾਡੇ ਕੋਲ ਇਹਦੀ ਮੁਕੰਮਲ ਜਿਹੜੀ ਜਾਣਕਾਰੀ ਹੈ, ਮੁਕੰਮਲ ਜਾਣਕਾਰੀ ਉਪਲਬਧ ਹੋਵੇ। ਤੇ ਜਿਹੜੀ ਜਾਣਕਾਰੀ ਹੋਊਗੀ, ਅਸੀਂ ਇਹ ਜਾਣਕਾਰੀ ਨੂੰ ਪਬਲਿਕ ਪੋਰਟਲ ਦੇ ਉੱਤੇ ਜਨਤਕ ਰੱਖਾਂਗੇ, ਪਬਲਿਕ ਪੋਰਟਲ ਦੇ ਉੱਤੇ, ਤਾਂ ਜੋ ਕੋਈ ਵੀ ਬੰਦਾ ਪੰਜਾਬ 'ਚ ਕੋਈ ਵੀ ਬਸ਼ਰ ਇਹਨੂੰ ਉੱਠ ਕੇ ਇਹ ਜਾਣਕਾਰੀ ਨੂੰ ਚੈੱਕ ਕਰ ਸਕਦਾ ਕਿ ਕਿਹੜੀ ਸੜਕ ਕਿਸ ਤਰ੍ਹਾਂ ਨਾਲ ਬਣ ਰਹੀ ਹੈ, ਕਿੱਥੇ ਬਣ ਰਹੀ ਹੈ ਔਰ ਕਿੰਨੀ ਵਧੀਆ ਤਰੀਕੇ ਨਾਲ, ਕਿਹੜੇ ਮਟੀਰੀਅਲ ਨਾਲ ਬਣ ਰਹੀ ਹੈ। ਇਸ ਦੇ ਨਾਲ ਨਾਲ ਅਸੀਂ ਇੱਕ ਹੋਰ ਵੀ ਮਤਲਬ ਕਿ ਇਹਦੇ 'ਚ ਖੁਸ਼ਖਬਰੀ ਹੈ ਜਿਹੜੀ ਮੈਂ ਦੇਣੀ ਚਾਹੁੰਦਾ ਕਿ ਸਰਕਾਰ ਨੇ ਜਿਹੜੀਆਂ ਪੇਂਡੂ ਪੰਚਾਇਤਾਂ ਨੇ, ਪੇਂਡੂ ਪੰਚਾਇਤਾਂ ਨੂੰ ਇੱਕ ਅਧਿਕਾਰ ਦਿੱਤਾ ਕਿ ਜਿਹੜੀ ਸੜਕ, ਅਗਰ ਸੜਕ ਨੂੰ ਉਹ ਚੈੱਕ ਕਰਨਗੇ, ਪੰਚਾਇਤਾਂ ਖੁਦ ਚੈੱਕ ਕਰਨਗੀਆਂ ਵੀ ਸੜਕ ਕਿਹੋ ਜਿਹੀ ਬਣਦੀ ਹੈ। ਜੇ ਪੰਚਾਇਤ ਦੀ ਤਸੱਲੀ ਹੋਊਗੀ, ਜੇਕਰ ਪੰਚਾਇਤ ਦੀ ਤਸੱਲੀ ਹੋਊਗੀ ਕਿ ਸੜਕ ਹੈ ਜਿਹੜੀ ਉਹ up to mark, up to ਬਿਲਕੁਲ ਜੋ ਉਹਨਾਂ ਦੇ ਸੈਟਿਸਫੈਕਸ਼ਨ ਦਾ ਲੈਵਲ ਉੱਥੇ ਬਣ ਰਹੀ ਹੈ, ਜੋ ਉਹਨਾਂ ਨੇ ਆਪਣੀ ਜੋ DPRs register ਕੀਤੀਆਂ ਨੇ ਉਹਦੇ ਹਿਸਾਬ ਨਾਲ ਬਣ ਰਹੀ ਹੈ, ਤਾਂ ਫਿਰ ਅਸੀਂ ਉਹਦੀ ਜਿਹੜੀਆਂ ਪੇਮੈਂਟਾਂ ਨੇ ਉਹ ਡਿਸਪਰਸ ਕਰਾਂਗੇ। ਜੇਕਰ ਪੰਚਾਇਤਾਂ ਇਹ ਕਹਿ ਦਿੰਦੀਆਂ ਨੇ ਕਿ ਇਹਦੇ ਵਿੱਚ ਸਾਨੂੰ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ, ਤਾਂ ਉਹ ਜਿਹੜੀਆਂ ਪੰਚਾਇਤਾਂ ਹੋਣਗੀਆਂ ਉਹ ਸਿੱਧੇ ਰੂਪ ਦੇ ਵਿੱਚ ਜਿਹੜੀ ਇਹਦੀ ਸ਼ਿਕਾਇਤ ਹੈ ਉਹ ਸਰਕਾਰ ਪਾਸ, ਇਹਦੀ ਸਰਕਾਰ ਪਾਸ ਜਿਹੜੀ ਆਪਣੀ ਪੰਚਾਇਤ ਜਾਣੀ ਕਿ ਆਪਣੀ ਕੰਪਲੇਂਟ ਦਰਜ ਕਰਾ ਸਕਦੀ ਹੈ। ਤਾਂ ਜਿਵੇਂ ਹੀ ਪੰਚਾਇਤ ਵੱਲੋਂ ਕੰਪਲੇਂਟ ਆਉਂਦੀ ਹੈ ਕਿ ਉਰੇ ਕਿਸੇ ਕਿਸਮ ਦਾ ਜਾਣੀ ਕਿ ਕੋਈ ਉਹਨਾਂ ਨੂੰ ਲੱਗਦਾ ਵੀ ਅਪ ਟੂ ਨੋਰਮਸ ਨਹੀਂ ਬਣ ਰਹੀ, ਤਾਂ ਇਮੀਡੀਏਟਲੀ ਸਾਡੇ ਜਿਹੜੇ ਅਫਸਰ ਨੇ, ਸਾਡੇ ਅਫਸਰ ਜਾਣਗੇ ਤੇ ਜਾ ਕੇ ਉਹਨਾਂ ਨੂੰ ਚੈੱਕ ਕਰਕੇ ਤੇ ਜਿਹੜੀ ਵੀ ਉਹਦੇ 'ਚ ਕੋਈ ਖਾਮੀ ਹੋਊਗੀ ਉਹਨੂੰ ਜਾਂ ਤਾਂ ਠੀਕ ਕਰਾਉਣਗੇ। ਜੇਕਰ ਫੇਰ ਵੀ ਸਾਨੂੰ ਲੱਗਦਾ ਕਿ ਕਿਸੇ ਕਿਸਮ ਦੀ ਇਹਦੇ ਵਿੱਚ ਕੋਈ ਹੇਰਾਫੇਰੀ ਹੋ ਰਹੀ ਹੈ, ਤਾਂ ਜਿਹੜਾ ਉਹ ਕੰਸਰਨ ਠੇਕੇਦਾਰ ਹੋਊਗਾ ਉਹਦਾ ਕੰਮ ਰੁਕਵਾ ਕੇ ਉਹਦਾ ਟੈਂਡਰ ਹੈ ਜਿਹੜਾ ਟਰਮੀਨੇਟ ਵੀ ਕੀਤਾ ਜਾਊਗਾ ਔਰ ਉਹਨੂੰ ਬਲੈਕ ਲਿਸਟ ਵੀ ਕੀਤਾ ਜਾਊਗਾ, ਤਾਂ ਜੋ ਦੁਬਾਰਾ ਉਹ ਲੋਕਾਂ ਦੇ ਇਸ ਪੈਸੇ ਦਾ ਮਿਸਯੂਜ਼ ਨਾ ਕਰ ਸਕੇ ਤੇ ਦੁਬਾਰਾ ਤੋਂ ਕਦੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਜਾਣੀ ਕਿ ਮਤਲਬ ਕਿ ਸੜਕਾਂ ਦੇ ਵਿੱਚ ਕੋਈ ਕਿਸੇ ਕਿਸਮ ਦੀ ਹੇਰਾਫੇਰੀ ਨਾ ਕਰ ਸਕੇ। ਸੋ ਬਹੁਤ ਬਹੁਤ ਧੰਨਵਾਦ। ਅੱਜ ਦੀ ਇਹ ਬੜੀ ਅਹਿਮ ਜ਼ਿੰਮੇਵਾਰ ਜਾਣਕਾਰੀ ਸੀ ਜਿਹੜੀ ਅਸੀਂ ਤੁਹਾਨੂੰ ਇਸ ਮਾਧਿਅਮ ਦੇ ਨਾਲ ਦਿੱਤੀ ਹੈ ਜੀ। ਧੰਨਵਾਦ ਜੀ।
ਮੰਤਰੀ ਸਾਹਿਬ।